ਕੈਨੇਡਾ ਦੇ ਐਬਰਫੋਰਡ 'ਚ ਰਹਿੰਦਾ ਇੱਕ ਵਿਅਕਤੀ, ਜਿਸ ਦੇ ਨਾਮ ਨੇ ਪਿਛਲੇ ਸਾਲ ਭਾਰਤੀ ਮੀਡੀਆ 'ਚ ਤੂਫਾਨ ਖੜ੍ਹਾ ਕਰ ਦਿੱਤਾ ਸੀ—ਸੰਦੀਪ ਸਿੰਘ ਸਿੱਧੂ। ਜੀ ਹਾਂ, ਸੰਦੀਪ ਸਿੰਘ ਸਿੱਧੂ ਉਹੀ ਵਿਅਕਤੀ ਹੈ ਜਿਸ ਨੂੰ ਕੱਟੜ ਅੱਤਵਾਦੀ, ਖਾਲਿਸਤਾਨੀ ਸਮਰਥਕ, ਇਥੋਂ ਤੱਕ ਕਿ ਕੈਨੇਡਾ ਦਾ ਮੋਸਟ ਵਾਂਟਡ ਭਗੌੜਾ ਵੀ ਦੱਸਿਆ ਗਿਆ। ਪਰ ਹੁਣ ਇਸ ਮਾਮਲੇ 'ਚ ਨਵਾਂ ਮੋੜ ਆਇਆ ਹੈ। ਸੰਦੀਪ ਸਿੰਘ ਸਿੱਧੂ ਨੇ ਭਾਰਤ ਸਰਕਾਰ, ਭਾਰਤੀ ਮੀਡੀਆ ਤੇ ਕੈਨੇਡਾ ਸਰਕਾਰ ਤਿੰਨਾਂ ਦੇ ਵਿਰੁੱਧ 9 ਮਿਲੀਅਨ ਕੈਨੇਡੀਅਨ ਡਾਲਰ, ਯਾਨੀ ਕਿ ਲਗਭਗ 550 ਕਰੋੜ ਰੁਪਏ ਦਾ ਮਾਨਹਾਨੀ ਕੇਸ ਦਰਜ ਕਰ ਦਿੱਤਾ ਹੈ। ਓਂਟਾਰੀਓ ਅਦਾਲਤ 'ਚ ਦਾਇਰ ਇਸ ਪਟੀਸ਼ਨ 'ਚ ਸੰਦੀਪ ਦਾ ਦੋਸ਼ ਹੈ ਕਿ ਉਸ ਦੀ ਫੋਟੋ, ਉਸ ਦਾ ਚਿਹਰਾ, ਉਸ ਦੀ ਪਛਾਣ ਬਿਨਾਂ ਕਿਸੇ ਸਬੂਤ ਦੇ ਬਦਨਾਮ ਕੀਤੀ ਗਈ। ਉਸ ਨੂੰ ਸਿਰਫ ਇੱਕ ਸਿੱਖ ਨਾ ਹੋਣ ਕਰਕੇ ਟਾਰਗੇਟ ਬਣਾਇਆ ਗਿਆ। ਇਹ ਦਾਅਵਾ ਗਲੋਬਲ ਐਂਡ ਮੇਲ the report 'ਚ ਵੀ ਦਰਜ ਹੈ। ਉਸ ਦੇ ਵਕੀਲ ਜੈਫਰੀ ਕਰੋਕਰ ਦੇ ਮੁਤਾਬਕ ਇਹ ਸਿਰਫ ਮਾਣਹਾਨੀ ਨਹੀਂ ਸੀ, ਇੱਕ ਸਿਸਟਮੈਟਿਕ ਕੈਂਪੇਨ ਸੀ ਜਿਸ ਨੇ ਸੰਦੀਪ ਦੀ ਜ਼ਿੰਦਗੀ ਉਲਟ ਕੇ ਰੱਖ ਦਿੱਤੀ। ਉਹਨਾਂ ਦਾ ਕਹਿਣਾ ਹੈ ਕਿ ਇੱਕ ਵੱਡੇ ਅਦਾਰੇ 'ਚ ਸੁਪਰਿੰਟੈਂਡੈਂਟ ਹੋਣ ਦੇ ਬਾਵਜੂਦ ਉਸ ਨੂੰ ਭਗੌੜਾ ਦੱਸ ਦਿੱਤਾ ਗਿਆ, ਜਿਸ ਕਾਰਨ ਸੰਦੀਪ ਦੀ ਮਾਨਸਿਕ ਹਾਲਤ ਇੰਨੀ ਡਗਮਗਾ ਗਈ ਕਿ ਉਹ ਨਸ਼ਿਆਂ ਦਾ ਆਦੀ ਹੋ ਗਿਆ ਤੇ ਕਈ ਮਹੀਨੇ ਵੈਨਕੂਵਰ ਦੇ ਹਸਪਤਾਲ 'ਚ ਦਾਖਲ ਰਿਹਾ। ਸੰਦੀਪ ਦਾ ਦੋਸ਼ ਇਹ ਵੀ ਹੈ ਕਿ ਕੈਨੇਡਾ ਸਰਕਾਰ ਵੀ ਅਣਜਾਣੇ ਨਹੀਂ, ਉਹ ਵਿਦੇਸ਼ੀ ਮੀਡੀਆ ਤੇ ਸਰਕਾਰ ਵੱਲੋਂ ਕੀਤੇ ਗਏ ਬੇਬੁਨਿਆਦ ਪ੍ਰਚਾਰ ਨੂੰ ਰੋਕਣ 'ਚ ਫੇਲ ਰਹੀ ਹੈ।